ਆਹ ਗੜਵੀ ਕੱਲ੍ਹ ਨੂੰ ਤੇਰੇ ਵਿਆਹ ਦੇ ਕੰਮ ਨਹੀਂ ਆਉਣੀ ਗੀ।
ਉਹ ਗੱਲ ਨੇ ਮੈਨੂੰ ਕੀਲ ਲਿਆ ਜਿਹੜੀ ਤੂੰ ਕਹੀ ਨਾ ਤੇਰੇ ਵਿਆਹ ਵਾਲੀ।
ਹੁਣ ਤਾਂ ਕੂੜਾ ਵੀ ਵਿਕਦਾ।
ਤੇ ਤੈਨੂੰ ਤਾਂ ਕੋਈ ਲੈ ਕੇ ਨਹੀਂ ਗਿਆ।
ਸਾਨੂੰ ਤਾਂ ਅਸੀਂ ਮਾੜੀ ਜਿਹੀ ਇੱਕ ਗੱਲ ਗਲਤ ਕਰ ਦਈਏ ਤੇ ਚੜ੍ਹ ਜਾਂਦੀ, ਰਾਸ਼ਨ ਪਾਣੀ ਸਾਡੇ ਤੇ ਲੈ ਗਏ। ਮੁੱਦੇ ਤੇ ਰਹਿ ਇਹ ਗੱਲ ਤੇ ਹੀ। ਪੂਰਾ ਮੋਲ ਭਾਵ ਕਰਕੇ ਤੋੜ ਤੂੜ ਕੇ ਫੇਰ ਐਂਡ ਤੇ ਪੈਸੇ ਦੇਣ ਲੱਗੇ ਕਹਿਣਾ 100 ਹੋਰ ਘਟਾ ਲਾ।
ਤੇ ਖਰੌੜੇ ਤੇਰੇ ਲਈ ਬਣਾਉਣੇ ਰੋਜ਼ ਦਿਹਾੜੀ। ਉਹ ਫਿੱਟੇ ਮੂੰਹ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਬੜੇ ਦਿਨਾਂ ਬਾਅਦ ਵਲੌਗ ਦੇ ਨਾਲ ਆਏ ਆ ਮਿੱਤਰੋ। ਹਰਜੀਤ ਕੌਰ ਸਾਨੀ ਜੀ ਦੇ ਸਾਹਮਣੇ ਤੁਸੀਂ ਦੇਖ ਸਕਦੇ ਆ, ਆ ਮੇਰੀ ਪਿੱਤਲ ਦੀ ਮਹਿੰਗੀ ਬੋਤਲ ਵੀ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਮੈਂ ਰੋਕ ਲਿਆ। ਇਹ ਹੁਣ ਤੂੰ ਭਾਂਡੇ ਕਾਹਦੇ ਲਈ ਇਕੱਠੇ ਕਰੀ ਫਿਰਦੀ ਐ?
ਮੈਂ ਭਾਂਡੇ ਇਕੱਠੇ ਕਰਨ ਕੱਢਣ ਲੱਗੀ ਆ ਵੀ ਸਾਰਾ ਕੁਝ ਕਬਾੜ 'ਚ ਸੁੱਟ ਦਿੱਤਾ ਵਾ ਵੀ ਚੰਗੇ ਭਾਂਡੇ ਰੱਖਾਂ। ਅੱਛਾ, ਆਹ ਗੜਵੀ ਕੱਲ੍ਹ ਨੂੰ ਤੇਰੇ ਵਿਆਹ ਦੇ ਕੰਮ ਨਹੀਂ ਆਉਣੀ ਗੀ।
ਪਾਣੀ ਨਹੀਂ ਵਾਰ ਕੇ ਪੀਣਾ ਤੇਰੇ ਉੱਤੋਂ।
ਤੂੰ ਆਹ ਗੱਲ ਕੀਤੀ ਨਾ।
ਆਹ ਲੀਟਰ ਨਵੇਂ ਦੁੱਧ ਲਈ ਨਹੀਂ ਕੰਮ ਆਉਣੇ ਗੇ।
ਉਹ ਗੱਲ ਨੇ ਮੈਨੂੰ ਕੀਲ ਲਿਆ ਜਿਹੜੀ ਤੂੰ ਕਹੀ ਨਾ ਤੇਰੇ ਵਿਆਹ ਵਾਲੀ।
ਤੇ ਹੋਰ ਫਿਰ ਵਿਆਹ ਲਈ ਫੇਰ ਨਵੀਂ ਲਿਆਵਾਂਗੇ।
ਆਏ ਹਾਏ।
ਫੇਰ ਪਾਵਾਂਗੇ। ਆਹ ਢੱਕਣ ਖੋਲ ਵੇ ਡਰਮਾਂ ਦੇ।
ਮੂਧੇ ਮਾਰ ਕੇ ਰੱਖ।
ਹਾਂ।
ਇਹਨੂੰ ਲਾਹਨਤਾਂ।
ਨਾਲ ਆ ਸਫਾਈ ਆ, ਮੋਮ ਜਾਮੇ ਜੇ ਫੜ ਕੇ ਤਾਂ ਅੱਗ ਤੇ ਸੁੱਟ ਦੇ।
ਆਹੋ।
ਆਹ ਖਾਲੀ ਚ ਜਿਹੜੇ ਆ।
ਹਾਂ, ਉਧਰ ਮੱਝਾਂ ਰਸਤੇ ਤੇ ਉਹ ਸ਼ੈੱਡ ਆਪਣਾ ਕੰਪਲੀਟ ਸਿਰੇ ਤੀਕਰ ਜਾ ਚੁੱਕਾ। ਤੇ ਆ ਮੰਮੀ, ਇਹ ਚ ਦੇ ਕੇ ਭਾਂਡੇ ਨਵੇਂ ਲਿਆ ਸਕਦੇ ਨਾ?
ਲਿਆਵਾਂਗੇ ਹੀ ਨਵੇਂ ਵੀ।
ਅੱਜ ਸਾਡੇ ਕੋਲ ਸਟੀਲ ਵਧਿਆ ਪਿਆ, ਸਟੀਲ ਦੇ ਕੇ ਸਟੀਲ ਵੀ ਦੇ ਸਕਦੇ ਨਾ?
ਸਟੀਲ ਵੀ ਵੇਚ ਸਕਦੇ, ਸਟੀਲ ਕਿਹੜੀ ਚੀਜ਼ ਨਹੀਂ ਵਿਕਦੀ ਗੀ ਹੁਣ। ਹੁਣ ਤਾਂ ਕੂੜਾ ਵੀ ਵਿਕਦਾ।
ਤੇ ਤੈਨੂੰ ਤਾਂ ਕੋਈ ਲੈ ਕੇ ਨਹੀਂ ਗਿਆ।
ਇਹਨੂੰ ਕਿਹਨੇ ਲਿਜਾਣਾ ਵਾ ਬੇਈਮਾਨ ਨੂੰ? ਸਿਰੇ ਦਾ ਬੇਈਮਾਨ ਆ, ਢੀਠ ਹੈਗਾ। ਆਖੇ ਲੱਗਣਾ ਨਹੀਂ, ਕਰਨਾ ਨਹੀਂ, ਇੱਕ ਗੱਲ ਕਹੋ ਤੇ 36 ਗੱਲਾਂ ਸੁਣਾਉਂਦਾ ਅੱਗੋਂ।
ਉਹ ਇਸੇ ਦੇ ਨਾਲ ਅੱਜ ਦਾ
ਆਹ ਵੇਖ, ਆਹ ਵਾਟਰ ਕੂਲਰ ਵੀ ਨਵਾਂ।
ਇਹ ਰੱਖ ਯਾਰ, ਉੱਤੇ ਲਾਵਾਂ ਕਰਾਂਗੇ ਦੂਜੀ ਤੇ, ਮਸ਼ੀਨ ਤੇ।
ਲੈ, ਆ ਹੁਣ ਇਹਦਾ ਢੱਕਣ ਕਿੱਥੇ ਮੰਮੀ, ਵੇਖੀਂ।
ਆਹ ਮਸ਼ੀਨ ਆ ਬੰਨੋ ਨੇ।
ਲੱਭ ਕੇ ਹੁਣ। ਤੈਨੂੰ ਕਿਹਾ ਹੋਇਆ ਢੇਰੀ ਕਰ ਸਮਾਨ।
ਇਹ ਮਸ਼ੀਨ ਨਾਲ।
ਆ ਢੇਰੀ ਕਰ ਪਹਿਲਾਂ ਸਮਾਨ।
ਆਹ ਵੇਖੋ ਲੈ, ਪੁਸ਼ ਬਟਨ ਵਾਲਾ ਸੀ, ਉਹ ਪੁੱਲ ਵਾਲਾ ਸੱਚ ਹੋ ਗਿਆ, ਗਲਤ ਹੋ ਗਿਆ ਮੈਂ।
ਹਾਂ।
ਆਹ ਵੇਖ ਲੈ, ਨਾ ਨਵਾਂ ਬਟਨ, ਨੰਬਰ ਵੀ ਨਹੀਂ ਉੱਡਿਆ ਅਜੇ ਤੱਕ।
ਆ ਫੜ, ਆ ਕੱਢ, ਇੱਥੇ ਰੱਖ।
ਆਹ ਬੋਤਲ ਵਿੱਚ।
ਬੋਤਲ ਉਹਦੇ ਚ ਰੱਖ, ਟੋਕਰੀ ਚ ਰੱਖ ਬੋਤਲ। ਆ ਢੇਰੀ ਕਰ ਮੇਰੇ ਕੋਲੋਂ।
ਗੁੱਡੀਆਂ ਪਟੋਲੇ ਵੀ ਆ ਵਿੱਚ। ਸਵੀਟੀ ਹੋਣੀ ਵੇਂਹਦੇ ਆ ਕੀ ਢੇਰੀ ਕਰਤਾ ਇਹਨਾਂ ਨੇ।
ਇਹ ਅੱਧਾ ਲੀਟਰ ਆ।
ਇਹੀ ਤਾਂ ਗੱਲ ਆ ਨਾ ਫਿਰ।
ਆਹ ਥਾਲੀਆਂ।
ਛੰਨਾ ਵੇ।
ਥਾਲੀਆਂ ਵੀ ਰੱਖਣੀਆਂ ਆ, ਕਾਂਸੀ ਦਾ ਛੰਨਾ।
ਇਹ ਕਾਹਦੇ ਕੰਮ ਆਉਂਦਾ ਜੀ ਛੰਨਾ?
ਛੰਨਾ ਲੋਕੀ ਅਗਲੇ ਉਦੋਂ ਪਹਿਲੋਂ ਭਾਂਡੇ ਕਾਂਸੀ ਦੇ ਵਰਤਦੇ ਹੁੰਦੇ ਸੀ। ਛੰਨਿਆਂ 'ਚ ਲੱਸੀ ਪੀਂਦੇ ਸੀ, ਦਹੀਂ ਖਾਂਦੇ ਸੀ। ਤੇ ਜਦੋਂ ਨਵੀਂ ਵਿਆਹੀ ਵਹੁਟੀ ਨੂੰ ਲੈ ਕੇ ਆਉਂਦੇ ਸੀ, ਛੰਨੇ 'ਚ ਦੁੱਧ ਪਿਆਉਂਦੇ ਸੀ।
ਤੇਰੇ ਵਾਲੇ ਨੂੰ ਪਿਆਇਆ ਨਹੀਂ?
ਪਿਆਇਆ।
ਤੇ ਜਦੋਂ ਜੇ ਮੁੰਡਾ ਵੀ, ਜਿਹੜਾ ਪ੍ਰਾਹੁਣਾ ਆਉਂਦਾ ਸੀ ਨਾ, ਬਰਾਤ ਆਉਂਦੀ ਸੀ, ਉਹਨੂੰ ਵੀ, ਮੁੰਡੇ ਨੂੰ ਵੀ ਛੰਨੇ 'ਚ ਹੀ ਦੁੱਧ ਪਿਆਉਂਦੀਆਂ ਸੀ ਅਗਲੀਆਂ ਬੁੜੀਆਂ।
ਆਹ ਪਲਾਸਟਿਕ ਨਿਰਾ, ਇਹ ਤੇ ਕਬਾੜ ਆ। ਇੱਥੇ ਰੱਖੋ ਬਾਹਰ।
ਇਹ ਤਾਂ ਢੱਕਣ ਰੱਖ ਇਹਦੇ ਚ।
ਆ ਥਾਲੀਆਂ ਵੀ ਉਵੇਂ ਬਾਹਰ।
ਹੋਰ। ਫੜਾ।
ਵੇਖ ਲਾ, ਐਵੇਂ ਬਾਹਰ ਸੁੱਟੀ ਜਾਂਦੀਆਂ ਕੁੜੀਆਂ। ਚਲ ਆਹ ਪਲਾਸਟਿਕ ਦਾ ਹੋਇਆ।
ਆਹ ਸਟੀਲ ਦਾ ਵੀ ਫੜਾ ਢੱਕਣ।
ਨਹੀਂ, ਇਹ ਚੋਂ ਨਾ ਜਿਹੜੇ ਭਾਂਡੇ ਆ ਕਈ ਗੁੱਗੂ ਕੱਢ ਕੇ ਉਹ ਦੂਜਾ ਉਹਨੂੰ ਦੇ ਦੇਣੇ ਆ ਅਜੇ ਨੂੰ। ਉਹਨੇ ਬਾਅਦ ਚ ਇੱਥੇ ਸ਼ਿਫਟ ਕਰਨਾ ਤੇ ਉਦੋਂ ਫੇਰ ਉਹ ਭਾਂਡੇ ਆਪਣੇ ਤੋਂ ਲਿਆਉਣੇ ਪੈਣੇ, ਵਿਚਾਰੇ ਨੂੰ ਦੇਣੇ ਤਾਂ ਪੈਣੇ ਹੀ ਆ। ਇਹ ਰੱਖ ਦੇ ਸਾਈਡ ਤੇ।
ਆ ਵੀ ਜਾਣ ਦੇ।
ਇਹ ਗੁਰੂਆ ਉਹ ਦੂਜਾ ਏ। ਛਾਨਣਾ ਤਾਂ ਵਧੀਆ ਮਤੇ, ਇਹ ਤਾਂ ਰੱਖ ਸਾਈਡ ਤੇ। ਆਹ ਛਾਨਣੀਆਂ ਛਾਨਣੀਆਂ ਆਹ ਸੱਟ ਦੇ ਪਰੇ।
ਸਿਲਵਰ ਦੇ ਪਤੀਲੇ ਦਾ ਢੱਕਣ।
ਇਹ ਵੀ ਰੱਖ ਸਾਈਡ ਤੇ।
ਇਹ ਸਾਰੇ ਭਾਂਡੇ ਮਾਂਜ ਕੇ ਰੱਖਣ ਵਾਲੇ ਨੇ। ਆਹ ਵੇਖ ਲਾ, ਆਹ ਕੁੱਕਰ ਸੀਗਾ ਤੇ ਆਹ ਢੱਕਣ ਸੀ ਤੇ ਇਹ ਵੀ
ਨਵਾਂ ਕੁੱਕਰ ਲੈ ਆਈਂ।
ਇਹ ਟੋਟਲੀ ਡੈਮੇਜ ਆ।
ਬਾ ਕੁੱਲ ਮਿਲਾ ਕੇ 10 ਕੁ ਭਾਂਡੇ ਤੁਸੀਂ ਕੱਢੇ ਸਾਬਤ ਜਿਹੜੇ ਚਾਹੀਦੇ ਸੀ, ਬਾਕੀ ਸਾਰਾ ਤਾਂ ਕਬਾੜ ਹੀ ਆ। ਕੁੜੀਆਂ ਨੇ ਸਹੀ ਕੰਮ ਹੀ ਕੀਤਾ ਸੀ ਮਾਤੇ, ਤੁਸੀਂ ਵੀ ਤੇਜ਼ ਨਾ ਬਣੋ ਬਾਹਲੇ। ਠੀਕ ਆ ਨਾ? ਆਹ ਹੁਣ ਜਿਹੜੀ ਪਲਾਸਟਿਕ ਆ ਤੇ ਕੱਲ੍ਹ ਕਬਾੜੀਆ ਆਇਆ ਸੀ ਤੇ ਕਬਾੜੀਏ ਨੂੰ ਫੜਾ ਦੇਣੇ ਸੀ ਸਾਰੀ ਪਲਾਸਟਿਕ ਜੀ।
ਇਹ ਹੁਣ ਪਲਾਸਟਿਕ ਫੇਰ ਵੱਜ ਜਾਣੀ ਇੱਥੇ ਕਬਾੜ।
ਹੋਰ ਦੇ ਕੇ ਪਰੇ ਪਲਾਸਟਿਕ ਦਾ ਕੰਮ ਨਿਬੇੜਨਾ ਸੀ। ਇਹ ਨਹੀਂ ਨਿਕਲਣੀ ਤੇਰੇ ਤੋਂ ਮੰਮੀ, ਤੂੰ ਟੱਕਰਾਂ ਮਾਰਦੀ ਰਹਿ ਜਾਣਾ। ਇਹ ਨਹੀਂ ਨਿਕਲਣਾ ਤੇਰੇ ਤੋਂ ਬਸ।
ਆਹ ਕੱਢ ਵੇ ਢੱਕਣ।
ਕੱਢ ਕੇ ਵਿਖਾ ਗੱਗੂ, ਅੱਜ ਲੱਗ ਜੇ ਪਤਾ ਬਾਹਾਂ ਦੇ ਜ਼ੋਰ ਦਾ।
ਗਲਾਸ ਵੀ ਚੁੱਕ।
ਤਾਂਬੇ ਦਾ ਗਲਾਸ ਵੀ ਚੱਕ ਓਏ।
ਉਹ ਤਾਂਬੇ ਦਾ ਗਲਾਸ ਚੁੱਕ।
ਤੁਹਾਡਾ ਭਲਾ ਜੇ। ਯਾ ਵੀ ਆ ਚੱਕ, ਆ ਚੱਕ।
ਤਾਂਬੇ ਦਾ ਤਾਂ ਨਹੀਂ ਲੱਗਦਾ, ਕਾਲਾ ਤਾਂਬਾ ਕਿੱਥੇ ਹੁੰਦਾ?
ਲੈ ਲੈ ਤਾਂਬਾ, ਪੂਰਾ ਪਿਓਰ ਤਾਂਬਾ। ਅੰਦਰਲੇ ਵਾਰ ਸਟੀਲ ਹੋਣਾ।
ਇਹ ਕੀ ਆ? ਆ ਜਾਣ ਦੇ ਕਬਾੜ ਚ।
ਇਹ ਜਵਾਕ ਖਰਚਾ ਕਰਾ ਕੇ ਰੱਖ ਦਿੰਦੇ, ਬਾਅਦ ਚ ਸੱਟ ਦਿੰਦੇ ਕਬਾੜ ਚ, ਐਂ ਹੀ ਹੁੰਦਾ ਹੁੰਦਾ।
ਕਿੱਥੋਂ ਖੁੱਲਣੀ ਆ ਇਹ?
ਅਜੇ ਨੂੰ ਭਲਾ ਸਟੀਲ ਪਵਾ ਲਾ ਵਿੱਚ, ਅਜੇ ਆਇਆ ਆ। ਅਜੇ ਗੱਟੂ ਫੜ ਕੇ ਲਿਆ ਕੋਈ।
ਜਾ ਦੋ ਗੱਟੂ ਫੜ ਕੇ ਲਿਆ, ਇੱਕ ਪਲਾਸਟਿਕ ਵੱਖਰੀ ਕਰ ਲੈ ਤੇ ਸਟੀਲ ਵੱਖਰੀ ਕਰ ਲੈ। ਗੱਲ ਇਹਨਾਂ ਨੇ ਹੋਣਾ ਤੁਰੀਆਂ ਫਿਰਦੀਆਂ ਇੱਥੇ। ਸਾਨੂੰ ਤਾਂ ਅਸੀਂ ਮਾੜੀ ਜਿਹੀ ਇੱਕ ਗੱਲ ਗਲਤ ਕਰ ਦਈਏ ਤੇ ਚੜ੍ਹ ਜਾਣੀ, ਰਾਸ਼ਨ ਪਾਣੀ ਸਾਡੇ ਤੇ ਲੈ ਗਏ।
ਆ ਨਵਾਂ ਹੀ ਵਾਟਰ ਕੂਲਰ ਸੀ, ਇਹ ਢੱਕਣ ਕਿਤੇ ਗਵਾਇਆ ਹੋਣਾ ਵਾ।
ਇੱਕ ਮੈਂ ਹਾਸੇ ਵਾਲੀ ਗੱਲ ਦੱਸਣ ਆਈ ਸੀ ਮੈਂ ਤਾਂ। ਮੈਂ ਕਹਿਣਾ, ਸੰਦੀਪ ਨੂੰ ਪ੍ਰੈਂਕ ਕਾਲ ਆ ਗਈ ਬਾਹਰੋਂ ਕਿਸੇ ਦੀ, ਹਨਾ। ਹਾਂ। ਤੇ ਉਹ ਕਹਿੰਦਾ ਨਾ ਵੀ ਤੁਹਾਡਾ ਵੀ ਕੌਣ, ਸੰਦੀਪ ਕਹਿੰਦੀ ਕੌਣ ਬੋਲਦਾ? ਕਹਿੰਦਾ ਤੁਹਾਡੇ ਬਾਹਰੋਂ ਬੋਲਦੇ ਰਿਸ਼ਤੇਦਾਰ। ਸੰਦੀਪ ਕਹਿੰਦੇ ਸਾਡੇ ਤਾਂ ਕੋਈ ਬਾਹਰ ਗਿਆ ਹੀ ਨਹੀਂ। ਕਹਿੰਦਾ ਇਹ ਨਹੀਂ, ਕੋਈ ਤਾਂ ਗਿਆ ਹੋਊਗਾ ਰਿਸ਼ਤੇਦਾਰ ਕੋਈ। ਮੈਂ ਕਿਹਾ ਨਹੀਂ, ਸਾਡਾ ਤਾਂ ਕੋਈ ਵੀ ਨਹੀਂ ਗਿਆ ਬਾਹਰ। ਮੈਂ ਫੋਨ ਫੜ ਲਿਆ, ਮੈਂ ਕਿਹਾ ਕੋਈ ਵੀ ਨਹੀਂ ਬਾਹਰ ਗਿਆ। ਤੇ ਕਹਿੰਦਾ ਤੁਸੀਂ ਮਕਾਨ ਚੋਂ ਵੀ ਬਾਹਰ ਨਹੀਂ ਗਏ ਕਦੇ? ਮੈਂ ਕਿਹਾ ਨਾ, ਅਸੀਂ ਤਾਂ ਮਕਾਨ ਚੋਂ ਵੀ ਬਾਹਰ ਨਹੀਂ ਗਏ। ਕਹਿੰਦਾ ਨਾ ਤੁਹਾਡੇ ਮਕਾਨ 'ਚ ਹੀ ਬੰਬ ਡਿੱਗ।
ਉਹਨੂੰ ਕਹ ਬੰਬ ਤੂੰ ਹੀ ਸੁੱਟਣਾ ਹੋਣਾ ਵਾ।
ਆਹੋ, ਆਹ ਵੇਖ ਲੈ ਕਿੰਨੇ ਭਾਂਡੇ ਕੱਢ ਲਏ ਮੰਮੀ ਨੇ ਬਾਹਰ, ਵੇਖ ਲਾ।
ਭਾਂਡੇ।
ਮੰਮੀ, ਹੁਣ ਮੁੱਦੇ ਦੀ ਗੱਲ, ਇਹਨੇ ਮੁੱਦਾ ਬਹੁਤ, ਤੈਨੂੰ ਗੱਲ ਤੋਂ ਬਹੁਤ ਭਟਕਾਉਣਾ ਚਾਹਿਆ, ਪਰ ਤੂੰ ਭਟਕੀ ਨਾ। ਮੁੱਦੇ ਤੇ ਰਹਿ ਇਹ ਗੱਲ ਤੇ ਹੀ।
ਡੱਬੀਆਂ ਮਾਂਜੀਆਂ ਹੋਣ ਤੇ ਉਹਨਾਂ ਨੂੰ ਫਰੂਟ ਨਹੀਂ ਨਾ ਦਿੱਤੀਆਂ ਜਾਣ।
ਆਹੋ ਮੰਮੀ, ਤੂੰ ਮੁੱਦੇ ਤੇ ਰਹਿ, ਤੈਨੂੰ ਭਟਕਾਇਆ ਜਾ ਰਿਹਾ ਮੁੱਦੇ ਤੋਂ।
ਮੈਂ ਕੋਈ ਭਾਂਡਾ ਨਹੀਂ ਕੱਢਿਆ।
ਹਾਂ, ਕਰ ਇਹਨਾਂ ਨਾਲ ਗੱਲ ਵਾਰਤਾਲਾਪ।
ਆਹ ਵੇਖ ਲਾ, ਆਹ ਚਾਰ ਡੱਬੀਆਂ ਕੱਢੀਆਂ ਨੇ ਢੱਕਣਾਂ ਵਾਲੀਆਂ, ਚੌਂ ਨੂੰ ਉਹਨਾਂ ਨੂੰ ਫਰੂਟ ਲਈ ਆ ਜਾਇਆ ਕਰਨੀਆਂ ਵਧੀਆ।
ਹਾਂ।
ਆਪਾਂ ਨੂੰ ਤਾਂ ਪਤਾ ਨਹੀਂ ਭਾਈ।
ਕਰ ਗੱਲ ਇਹਨਾਂ ਨਾਲ ਅੱਜ। ਮਾਦੇ, ਕੱਢ ਬਾਹਰ, ਉਹ ਕਿੱਥੇ ਮੋਟੀ ਜੀ ਉਹ?
ਉਹ ਅੰਦਰ ਵੜ ਗਈ ਉਹ।
ਅੰਦਰ ਵੜ ਗਈ, ਇੱਥੇ ਬਾਹਰ ਆ ਨੂੰ, ਇੱਧਰ ਗੱਲ ਕਰ ਮੂੰਹ ਤੇ ਆਣ ਕੇ, ਠੀਕ ਆ ਨਾ?
ਕਹਿ ਉਹਨੂੰ।
ਕਹਿ ਮਾਤੇ, ਬੋਲਦੀ ਕਿਉਂ ਨਹੀਂ ਤੂੰ ਹੁਣ? ਚੁੱਪ ਕਿਉਂ ਵਾ? ਦੰਦਾਂ ਮਖਾਣੇ ਪਾਏ ਤੇਰੇ ਮੂੰਹ ਚ ਹੁਣ।
ਤੈਨੂੰ ਕੀ ਚੀਚੀਆਂ ਕਾਹਦੀਆਂ ਚੜ੍ਹੀ ਜਾਂਦੀਆਂ?
ਗਾਲਾਂ ਕੱਢ ਇਹਨਾਂ ਨੂੰ, ਮੈਨੂੰ ਕੀ ਆ?
ਰੱਖ ਦਿੱਤੀਆਂ ਨਾ ਜਿਹੜੀਆਂ ਕੱਢ।
ਲੈ ਹੱਦ ਹੋ ਗਈ, ਕੱਢ ਕੇ ਤੇ ਤੂੰ ਰੱਖਦੀਆਂ, ਉਹਨਾਂ ਨੂੰ ਕੋਈ ਨਹੀਂ ਕਹਿਣਾ।
ਵਾਲਾ ਚੁੱਕ ਕੇ ਲੈ ਕੇ ਚੱਲ ਉੱਥੇ।
ਆ ਲੈ ਜਾਣੀ ਚੱਕ ਕੇ।
ਚੱਕ ਲਾ, ਮੇਰਾ ਤਾਂ ਸਿਰ ਦੁਖੀ ਜਾਂਦਾ।
ਲੈ।
ਚੁੱਕ ਕੇ ਲੈ ਜਾ ਕੇ।
ਸਿਰ ਦੁਖਦਾ ਗਾ, ਹੱਥ ਨਹੀਂ ਦੁਖਦੇ, ਹੱਥਾਂ ਨਾਲ ਹੀ ਚੱਕਣਾ ਵਾ, ਸਿਰ ਨਾਲ ਨਹੀਂ ਚੱਕਣਾ ਗਾ।
ਬੋਲਦੇ ਨਾ ਤੂੰ ਬੋਲ ਜਾ, ਅਸੀਂ ਤੇ ਬੋਲਣਾ ਹੀ ਬੋਲਣਾ ਵਾ, ਤੂੰ ਟੋਕਰਾ ਚੁੱਕ ਕੇ ਲੈ ਕੇ ਜਾ।
ਮੇਰਾ ਸਿਰ ਦੁਖੀ ਜਾਂਦਾ ਤੁਸੀਂ।
ਦੁਖਦਾ ਸਿਰ ਤੇਰਾ, ਇੱਥੇ ਹੱਥਾਂ ਨਾਲ ਚੱਕ ਕੇ ਲੈ ਜਾ ਇਹਨਾਂ ਨੂੰ, ਮੈਂ ਦੱਸੀ ਜਾਂਦਾ ਈ। ਇੱਥੋਂ ਮਿੰਟੋ ਸਕਿੰਟੀ ਕੁਝ ਹੋਰ ਬਣ ਜਾਣਾ।
ਆਹ ਟੁੱਟਿਆ ਹੀ ਸਾਂਭੀ ਜਾਂਦੀ ਲੈ। ਆਹ ਸਾਰੀਆਂ ਦੀਆਂ ਪਲੇਟਾਂ ਪਲੂਟਾਂ ਉਹ ਸੁੱਟਤੀਆਂ, ਇਹਨੂੰ ਕੱਲੇ ਨੂੰ ਸਾਂਭ ਕੇ ਕੀ?
ਇਹ ਮੈਨੂੰ ਕੀ ਪਤਾ ਵਿੱਚ ਕੱਲਾ ਰਹਿ ਗਿਆ ਵਾ।
ਐਵੇਂ ਲੈ, ਆਹ ਵੇਖ, ਆਹ ਕੋਈ ਸਾਂਭਣ ਵਾਲੀ ਚੀਜ਼ ਆ? ਦੇਖ।
ਕਿਉਂ ਤੇ ਤੜਕਣੀ ਨਹੀਂ ਲੱਗਦਾ ਨਹੀਂ ਤੜਕਾ?
ਕੁਛ ਨਹੀਂ ਲੱਗਦਾ ਇਹਦੇ ਤੇ, ਲੈ।
ਆਹ ਪਤੀਲੇ ਦਾ ਢੱਕਣ ਆ।
ਚੱਲ ਆਹ ਥਾਲੀਆਂ ਪਲੇਟਾਂ ਮੰਨਣ ਵਾਲੀ ਗੱਲ ਆ ਵੀ ਇਹ ਜ਼ਰੂਰੀ ਆ, ਇਹ ਸਾਂਭਣੀਆਂ। ਆਹ ਕੀ ਆ?
ਇਹ ਤਾਂਬੇ ਦਾ ਏ।
ਕਮਲੀਏ, ਤਾਂਬਾ ਲੈ।
ਇਹ ਉਹ ਡੱਬਾ ਉੱਥੇ ਅੰਦਰ ਪਿਆ ਵਾ ਤੇ ਢੱਕਣ ਇਹ ਫਿਰਦਾ ਵਾ।
ਚੱਲ ਆਹ ਵੀ ਮੰਨਿਆ ਨਵਾਂ, ਚੱਲ ਰੱਖ ਲਾ ਤੂੰ, ਹੈਂ। ਆਹ ਕੀ ਆ ਲੈ?
ਤੇ ਇਹ ਤਾਂਬੇ ਦੀ ਬੋਤਲ।
ਆਹ ਕੀ ਕਰਨੀ ਆ?
ਤੇ ਇਹ ਦੂਜੇ ਮੁੰਡੇ ਦੇ ਵਿਆਹ ਤੇ ਨਾ ਗੜਵੀ ਵਰਤੂੰਗੀ।
ਗੱਗੂ ਨੇ ਮੰਮੀ ਦੇ ਵਿਆਹ, ਮੰਮੀ ਨੇ ਗੱਗੂ ਦੇ ਵਿਆਹ ਤੇ।
ਇਹਦੇ ਉੱਤੇ ਢੱਕਣ ਪਾਉਂਦਾ ਵਾ, ਢੱਕਣ ਆਉਂਦਾ ਨਹੀਂਗਾ?
ਨਹੀਂ।
ਜ਼ਰੂਰੀ ਡੂੰਡਰੀ ਨਾਲ ਹੀ ਆਉਣਾ ਵਾ ਵੀ ਡੂੰਡਰੀ ਦੇ ਬਗੈਰ ਫੜਿਆ ਨਹੀਂ ਜਾਂਦਾ।
ਬੰਦਾ ਉਹ ਡੂੰਡੜੀ ਨਾਲ ਪਤਾ ਨਿੱਕੇ ਐਂ ਚੱਕ ਲੈਂਦਾ ਤੇ ਇਹ ਤਾਂ ਹੱਥ ਸਾੜਨ ਵਾਲਾ ਕੋਈ ਫਾਇਦਾ ਨਹੀਂ ਹੈਗਾ, ਐਵੇਂ ਬਸ ਫਜ਼ੂਲ ਚੀਜ਼ਾਂ।
ਅੱਗੇ ਤਾਂ ਲੋਕੀ ਡੂੰਡਰੀਆਂ ਨਾਲ ਹੀ ਚੁੱਕਦੀਆਂ ਸੀ।
ਇਹਦਾ ਕੀ ਕਰਨਾ?
ਇਹ ਮੈਨੂੰ ਸਮਝ ਨਹੀਂ ਆਈ ਵੀ ਕਾਹਦਾ ਵਾ।
ਇਹ ਸਮਝ ਨਹੀਂ ਆਈ।
ਮੈਂ ਤਾਂ ਉਹਨੂੰ ਕਿਹਾ ਸੀ ਬੋਰੀ ਚ ਪਾ ਦੇ, ਉਹਨੇ ਚੱਕ ਕੇ ਟੋਕਰੇ ਚ ਪਾ ਦਿੱਤਾ। ਇਹ ਸਾਰੀਆਂ ਨਿੱਕੀਆਂ ਕੌਲੀਆਂ ਚਟਨੀ ਪਾਉਣ ਵਾਲੀਆਂ ਏ।
ਆਹ ਵੇਖੀਂ, ਜਿੰਨੀ ਮਰਜ਼ੀ ਧੋ ਧੋ ਕੇ ਰੱਖ ਲੈ, ਇੰਨੀਆਂ ਗੰਦੀਆਂ ਆਹ ਚੀਜ਼ਾਂ।
ਕੋਈ ਗੰਦੀ ਨਹੀਂ ਹੈਗੀ ਇਹਨਾਂ ਚ। ਹੱਥ ਰੱਬ ਨੇ ਨਾਲ ਦਿੱਤੇ ਮਾਂਜਣ ਵਾਸਤੇ।
ਤੈਨੂੰ ਚੱਕ ਕੇ ਲਿਜਾਣ ਨੂੰ ਕਿਹਾ, ਮੱਤਾਂ ਦੇਣ ਨੂੰ ਨਹੀਂ ਕਿਹਾ, ਚੱਕ ਕੇ ਲਿਜਾ ਇਹਨੂੰ ਅੰਦਰ।
ਬਹੁਤ ਸਿਰ ਦੁਖੀ।
ਆ ਮੈਨੂੰ ਨਹੀਂ ਪਤਾ ਮਿਕਸੀ ਜਿਹੀ ਦਾ ਟੁਕੜਾ ਜਿਹਾ ਸੀ ਕਿ ਕਾਹਦਾ ਸੀ, ਇਹ ਮੈਂ ਤਾਂ ਕੱਢ ਕੇ ਬਾਹਰ ਰੱਖਤਾ।
ਹਾਂ, ਪਹਿਲਾਂ ਤਾਂ ਤੂੰ ਕਹੇ ਮੈਂ ਬਈ ਕਹਾ ਇੱਧਰ ਪਾ ਦੇ ਤੇ ਉਹਨੇ ਇੱਧਰ ਰੱਖਤਾ। ਓਏ ਮੁੱਕਰ ਗਈ ਰੇ 2 ਮਿੰਟਾਂ 'ਚ ਗੱਲ ਤੋਂ। ਸਾਡੇ ਕੋਲ ਸਟੀਲ ਦੀਆਂ ਪਾਈਪਾਂ ਬਹੁਤ ਵਧੀਆ ਪਈਆਂ ਸੀ, ਉਧਰੋਂ ਸਾਡਾ ਭਾਂਡਾ ਛੰਨਾ ਬਹੁਤ ਵਧੀਆ ਪਿਆ ਸੀ। ਮੰਮੀ ਹੋਣਾਂ ਨੇ ਅੱਕ ਕੇ ਫੈਸਲਾ ਕਰ ਹੀ ਲਿਆ, ਕਹਿੰਦੀ ਅੱਜ ਮੈਂ ਨਵੇਂ ਭਾਂਡੇ ਲੈ ਕੇ ਹੀ ਆਉਂਗੀ। ਤੁਸੀਂ ਕਹਿੰਦੀ ਮੇਰੇ ਘਰੋਂ ਭਾਂਡੇ ਕੱਢਦੇ ਆ ਤੇ ਮੈਂ ਹੋਰ ਭਾਂਡੇ ਜੋੜ ਦੂੰਗੀ ਇੱਥੇ।
ਲਿਆਉਣੇ ਹੀ ਆ ਹੋਰ, ਹੁਣ ਮੈਂ ਲਿਆਉਣੇ ਨਹੀਂ।
ਇਹ ਭਾਂਡਿਆਂ ਦੀ ਕਾਹਦੀ ਖਿੱਚ ਹੁੰਦੀ ਮੰਮੀ ਆਪਾਂ ਨੂੰ?
ਆਪਾਂ ਚੀਜ਼ਾਂ ਮੰਮੀ ਲਿਆਉਣੀਆਂ ਚੰਗੀਆਂ ਚੰਗੀਆਂ, ਘੈਂਟ ਘੈਂਟ, ਠੀਕ ਆ ਨਾ? ਓਕੇ।
ਕੀ ਹਿਸਾਬ ਪਤਾ ਨਹੀਂ।
ਵਧੀਆ ਚੀਜ਼ਾਂ ਲਿਆਉਣੀਆਂ ਆਪਾਂ ਘੈਂਟ। ਹਾਂ, ਵਾਲੀ ਗੱਲ ਨਹੀਂ ਕਰਨੀ ਗੀ, ਪੂਰੇ ਸੂਰੇ ਕਰਨੇ ਆ, ਜਿੰਨੇ ਦਾ ਸਮਾਨ ਆ ਓਨੇ ਦਾ ਚੀਜ਼ਾਂ ਲਿਆਉਣੀਆਂ।
ਓਨੀਆਂ ਹੀ ਲਿਆਉਣੀਆਂ।
ਠੀਕ ਆ ਨਾ?
ਜ਼ਿਆਦੀਆਂ ਥੋੜਾ।
ਪੈਸੇ ਪੂਸੇ ਦੀ ਕੋਈ ਗੱਲ ਨਹੀਂ ਕਰਨੀ, ਪੈਸਾ ਪੂਸਾ ਨਹੀਂ ਗਾ ਆਪਣੇ ਕੋਲ, ਸਿੱਧੀ ਜਿਹੀ ਗੱਲ ਹੀ, ਜਵਾਬ ਹੀ ਪੈਸੇ ਵੱਲੋਂ ਕੋਰਾ ਆਪਣਾ ਦਾ। ਚੱਲੇ ਅਸੀਂ ਮੰਮੀ ਜੀ ਆਪਣੇ ਪਿੰਡ ਵਾਲਿਆਂ ਦੀ ਦੁਕਾਨ ਤੇ, ਹਨਾ? ਸਾਡੇ ਪਿੰਡ ਦੇ ਬੰਦਿਆਂ ਨੇ ਵੀ ਭਾਈ ਇੱਥੇ ਭਾਂਡੇ ਦੀ ਦੁਕਾਨ ਖੋਲ੍ਹੀ ਹੋਈ ਆ। ਪਹਿਲਾਂ ਸਟੀਲ ਅਸੀਂ ਵੇਚਣ ਚੱਲੇ ਉਹਨਾਂ ਨੂੰ, ਸਿੱਧੀ ਜਿਹੀ ਗੱਲ ਆ, ਕਿਉਂਕਿ ਪਹਿਲੀ ਪਹਿਲ ਦਿਆਂਗੇ ਪਿੰਡ ਵਾਲਿਆਂ ਨੂੰ। ਤੇ ਆਹ ਆ ਗਿਆ ਜੀ, ਆਹ ਮੁੰਡਾ ਖੜਾ ਜੇ ਨੌਜਵਾਨ ਬਾਹਰ ਐਨਕਾਂ ਲਾਈ, ਕਹਿੰਦੇ ਇਹਨਾਂ ਨੂੰ ਦੇਣੇ, ਕਹਿੰਦੇ ਸਟੀਲ ਵੇਚਣਾ। ਕਿਲੋ ਤੇ 400 ਗ੍ਰਾਮ ਸਟੀਲ ਹੋ ਗਿਆ। ਹੁਣ ਭਾਂਡੇ ਵਾਹਵਾ ਬਣ ਜਾਣਗੇ ਇਹ ਚ। ਭਾਂਡੇ ਵਾਹਵਾ ਬਣ ਜਾਣਗੇ 14 ਕਿਲੋ ਸਟੀਲ ਚ। ਹੈਂ? ਜਿੰਨੇ ਬਣ ਗਏ ਓਨੇ ਦਿਓਗੇ? ਹੋਰਾਂ ਵੱਧ ਕਰ ਦਿਓ। ਆਹੋ, ਸਾਨੂੰ ਲੋੜ ਆ ਭਾਈ ਭਾਂਡਿਆਂ ਦੀ ਜ਼ਿਆਦੀ। ਕੱਢੋ ਮੰਮੀ ਹੋਣਾਂ ਦਾ ਖਜ਼ਾਨਾ ਹੌਲੀ ਹੌਲੀ ਤੁਸੀਂ ਬਾਹਰ ਨੂੰ, ਠੀਕ ਆ ਨਾ? ਖਜ਼ਾਨਾ ਬਹੁਤ ਜੋੜਿਆ ਮਾਤਾ ਨੇ। ਸਵੇਰੇ ਲੜ ਕੇ ਆਈ ਅੱਜ ਘਰੇ, ਕਹਿੰਦੀ ਮੇਰੇ ਭਾਂਡੇ ਕਿੱਧਰ ਕਿਡਨੈਪ ਕਰ ਦੇਣ ਲੱਗੇ। ਇਹ ਆਓ ਚੱਕ। ਇਹ ਕਿੰਨੇ ਕਿਲੋ ਹੋ ਗਿਆ ਭਾਈ?
4 ਕਿਲੋ 200।
ਲੈ ਜੀ। 200, 4 ਕਿਲੋ ਪੂਰਾ ਹੀ ਲਿਖਿਆ ਜਾਏਗਾ ਤਾਂ।
ਹਾਂ।
ਠੀਕ ਹੈ ਵੀ।
14 ਤੇ 4, 18 ਕਿਲੋ ਹੋ ਗਿਆ।
18 ਕਿਲੋ ਹੋ ਗਿਆ, ਵਾਧੂ ਆ। ਅੱਜ ਤਾਂ ਭਾਂਡੇ ਹੀ ਭਾਂਡੇ ਕਰ ਦੇਣੇ ਆਪਾਂ।
ਬੜੇ ਭਾਂਡੇ ਹੋ ਜਾਣੇ, ਭਾਂਡਾ ਇੱਕ ਹੀ ਆਉਣਾ ਇਹਨੇ।
ਹਾਂ, ਕੋਈ ਨਹੀਂ ਲੱਗਦਾ ਪਤਾ। ਇਹ ਬੀਬੀਆਂ ਦੀ ਆਦਤ ਹੀ ਹੁੰਦੀ ਆ। ਇਹ ਪੂਰਾ ਮੋਲ ਭਾਵ ਕਰਕੇ, ਤੋੜ ਤੂੜ ਕੇ ਫੇਰ ਐਂਡ ਤੇ ਪੈਸੇ ਦੇਣ ਲੱਗੇ ਕਹਿਣਾ 100 ਹੋਰ ਘਟਾ ਲਾ, ਹੋਰ ਘਟਾ ਲਾ। ਇਹ ਬੀਬੀਆਂ ਦੀ ਆਦਤ ਹੀ ਆ ਬਈ, ਰੋਹ ਰੀਤ ਇਹ ਨਹੀਂ ਬਦਲ ਸਕਦੀ ਕਿ ਕਦੇ ਨਹੀਂ ਚੇਂਜ ਹੋ ਸਕਦੀ। ਲੈ ਵੀ ਓਨੇ ਕੁ ਸਟੀਲ ਬਦਲੇ ਆਪਣੇ ਦੋ, ਇੱਕ ਜੱਗ, ਇੱਕ ਕੂਕਰ ਤੇ ਥੋੜੇ ਜਿਹੇ ਸਾਡੇ ਪੈਸੇ ਪਏ ਵਿੱਚ, ਹੈ ਨਾ ਮਾਤੇ? ਠੀਕ ਹੈ।
ਨਹੀਂ ਤੇ ਹੁਣ ਚਾਰ ਨਾ ਨਾ ਕੱਟ, 300 ਕੱਟ ਲਾ।
ਲੈ ਕੱਟ ਲਓ ਬਈ, ਚੱਲ 350।
50 ਹੀ ਦਿੱਤੇ ਆ।
ਇਹ ਦੁਕਾਨਦਾਰਾਂ ਦੀ ਵੀ ਆਦਤ ਹੁੰਦੀ ਆ, ਬੀਬੀਆਂ ਨੇ 100 ਕਿਹਾ ਤੇ ਉਹਨਾਂ ਨੇ 50 ਹੀ ਘਟਾਉਣੇ ਆ। ਇਹ ਦੁਕਾਨਦਾਰਾਂ ਦੀ ਵੀ ਆਦਤ ਹੁੰਦੀ ਆ। ਲੈ ਬਈ ਠੀਕ ਆ। ਲੈ ਵੀ ਆਹ ਸਾਡੇ ਦੋ ਭਾਂਡੇ ਪੈਕ ਕਰ ਦਿਓ। ਮੰਮੀ ਕੂਕਰ ਪਿੱਛੇ ਹੀ ਆ, ਸਵੇਰ ਦੀ ਲੜੀ ਜਾਂਦੀ, ਕੂਕਰ ਹੀ ਲੈ ਕੇ ਚੱਲੀ ਕਹਿੰਦੀ।
ਤੇ ਕੂਕਰ ਹੀ ਲਿਜਾਣਾ ਸੀ, ਕੂਕਰ ਉਹ ਖਰਾਬ
ਉਹਨੇ ਸਟੀਲ ਵਾਲੇ ਸਾਨੂੰ ਕੱਲਾ ਕੂਕਰ ਹੀ ਮਿਲਿਆ ਬਾਅਦ ਚੋਂ।
ਇੱਕ ਨਾ ਰਾਜੂ, ਸਾਡੇ ਕੋਲੇ ਆ ਕੂਕਰ ਵੱਡਾ।
ਵੱਡਾ ਕੂਕਰ ਭਾਈ।
ਜਿਹੜੇ ਉਹ ਕਾਲੇ ਜਿਹੇ ਆ। ਹਾਂਜੀ। ਦੂਜੇ ਢੱਕਣ ਵਾਲਾ।
ਅੱਛਾ ਜੀ।
ਐਸ ਢੱਕਣ ਵਾਲਾ ਨਹੀਂ, ਉਹ ਸਾਡਾ ਸੈੱਟ ਨਹੀਂ ਆਉਂਦਾ।
ਹਾਂਜੀ, ਨਾਲੇ ਹੋ ਗਈ ਆਪਣੀ ਸਫਾਈ ਹੁਣ ਘਰ ਦੀ ਕਬਾੜ ਦੀ, ਤੇ ਨਾਲੇ ਵੀ ਆਪਣਾ
ਕੀ ਆ, ਭਾਂਡੇ ਤੇ ਦੋ ਆਏ ਆ।
ਤੇ ਮਾਤੇ ਥੋੜੇ ਆ ਦੋ।
ਉਹ ਵੀ ਪੱਲਿਓਂ ਪੈਸੇ ਪਾ ਕੇ।
ਤੇ ਆਪਣੇ ਤਾਂ ਕਬਾੜ ਹੀ ਘਰੇ ਪਿਆ ਸੀ, ਆਪਣੇ ਕਿਹੜਾ ਕਿਸੇ ਕੰਮ ਦਾ ਸੀ ਉਹ, ਦੱਸ। ਵਧੀਆ ਰੇਟ ਲਾਤਾ ਉਹਨੇ ਵਿਚਾਰੇ ਨੇ, ਹੋਰ ਉਹ ਇਦੂੰ ਵੱਧ ਕੀ ਕਰੇ ਹੁਣ, ਜਾਣ ਦੇ ਦੇ ਵਿਚਾਰਾ ਆਪਾਂ ਨੂੰ, ਠੀਕ ਹੈ ਨਾ? ਆਪਾਂ ਤਾਂ ਸੋਚ ਗਏ ਜ਼ਿਆਦਾ ਕਬਾੜ ਪਿਆ ਹੋਣਾ ਆਪਣੇ ਘਰੇ, ਪਰ ਠੀਕ ਸੀ, 20 ਕੁ ਕਿਲੋ ਸਟੀਲ ਸੀ ਤੇ ਆਪਾਂ ਨੂੰ ਵਧੀਆ, ਅੱਛਾ, ਤੇ ਜ਼ਿਆਦਾ ਮਿਲ ਗਿਆ ਸਗੋਂ ਵਧੀਆ। ਤੇ ਨਿੱਕੇ ਭਾਈ ਨੇ ਬੂਹਾ ਖੋਲ੍ਹਤਾ ਈ। ਮੰਮੀ ਦੀ ਖੇਚਲ ਬਚਾ ਲਈ।
ਨਿੱਕਾ ਭਾਈ ਆਇਆ।
ਮੰਮੀ ਨੂੰ ਐ ਸੀ ਵੀ ਮੈਨੂੰ ਨਾ ਉੱਤਰ ਕੇ ਤੋਰ ਦੇਣ
ਅੱਜ ਤਾਂ ਲੀੜੇ ਕੋਈ ਚੱਜ ਦੇ ਪਾ ਕੇ ਆਇਆ ਨਿੱਕਾ ਭਾਈ।
ਆਹ ਚੱਕ, ਆ ਗਈ। ਆਹ ਇੱਟਾਂ ਕੌਣ ਰੱਖ ਕੇ ਗਿਆ ਥੱਲੇ ਨਾਲ?
ਜਿਹੜੇ ਕੱਲ੍ਹ ਸਰੀਆ ਕੱਟਦੇ।
ਵੇਖ ਲੈ ਹੁਣ ਟਾਇਲ ਚੜ੍ਹ ਗਏ। ਲਓ ਵੀ, ਆ ਗਏ ਜੇ ਭਾਂਡੇ।
ਇੱਕ ਕੂਕਰ ਮਿਲਿਆ, ਉਹ ਵੀ ਪੈਸੇ ਪੱਲਿਓਂ ਪਾ ਕੇ। ਹੈਂ? ਸਟੀਲ ਤਾਂ ਬਣ ਗਿਆ ਸਾਡਾ 1100 ਦਾ, ਪਰ ਇਹਨੇ ਕੂਕਰ ਈ ਮਹਿੰਗਾ ਲੈ ਲਿਆ। ਉਹਨੇ 80 ਰੁਪਈਏ ਰੱਖਿਆ। 70 ਰੁਪਈਏ।
ਕੱਲ੍ਹ ਵਾਲਾ 40 ਲਈ ਜਾਂਦਾ ਸੀ।
ਆਹੋ। ਤੇ ਇਹਨੇ ਕੂਕਰ ਈ 1500 ਵਾਲੇ ਨੂੰ ਹੱਥ ਪਾ ਲਿਆ, 1100 ਦਾ ਸਟੀਲ ਲੈ ਕੇ ਗਿਆ। 1500। ਕੂਕਰ ਈ ਮਹਿੰਗਾ ਚੱਕ ਲਿਆ ਭਰਾਵਾ, ਉੱਥੇ ਕੀ ਕਰੇ ਬੰਦਾ। ਉਹ ਵੀ 400 ਪੱਲਿਓਂ ਦੇ ਕੇ ਆਈ ਹੁਣ। ਆਹੋ।
ਦੇਣੇ ਈ ਪੈਣੇ ਸੀ ਪੱਲਿਓਂ।
ਗੱਡੀ ਤੇ ਭਰ ਕੇ ਲਗਾਈ ਸਮਾਨ ਦੀ।
ਗੱਡੀ ਭਰ ਕੇ ਲਗਾਇਆ ਤੇ ਆ ਇੱਕ ਲੈ ਕੇ ਆ ਗਏ ਆ।
ਜਾ ਕੇ ਵੱਡੇ ਕੂਕਰ ਨੂੰ ਹੱਥ ਪਾ ਲਿਆ, ਕਹਿੰਦੀ, ਮੈਂ ਕਿਹਾ ਇਹ ਚ ਕਿਹੜੇ ਤੂੰ ਖਰੌੜੇ ਬਣਾਉਣੇ, ਦੱਸ।
ਤੇ ਖਰੌੜੇ ਤੇਰੇ ਲਈ ਬਣਾਉਣੇ ਆ ਰੋਜ਼ ਦਿਹਾੜੀ।
ਆ ਵੇਖ ਲੈ।
ਇਹਨੂੰ ਜਦੋਂ ਕਦੋਂ ਖਰੌੜਿਆਂ ਦਾ ਈ, ਇਹਨੂੰ ਹੋਰ ਕਿਸੇ ਦਾ ਆਇਆ ਈ ਨਈਂ ਗਾ।
ਆ ਗਿਫਟ ਮਿਲਿਆ ਨਾਲ?
ਨਹੀਂ ਗਿਫਟ ਮਿਲਿਆ, ਇਹ 200 ਦਾ ਲਿਆਂਦਾ ਵਾ।
ਆ ਮੋਟਾ ਕਾਹਦੇ ਲਈ ਲਿਆਂਦਾ?
ਇਹ ਮੋਟਾ ਲਿਆਇਆ।
ਜੱਗ ਈ ਆ ਵੀ।
ਹਾਂ।
ਹਾਲੇ ਉੱਥੇ ਡੋਂਗਾ ਮਿਲਦਾ ਸੀ, ਉਹ ਲਿਆਂਦਾ ਨਹੀਂ ਅਸੀਂ।
ਇਹ ਕੋਈ ਚੰਗੀ ਆ।
ਆਪਾਂ ਤੈਨੂੰ ਬੁਲਾਇਆ, ਤੈਨੂੰ ਕੋ ਕਿਹਾ ਮੁੱਕੀਆਂ ਕਿਵੇਂ ਮਾਰੇਗਾ, ਤੈਨੂੰ ਕੋ ਕਿਹਾ ਸੀ? ਗੱਲਾਂ ਕਰਦਾ ਤੂੰ।
ਆਹੋ, ਮੈਨੂੰ ਕਿਹੜਾ ਪਤਾ ਸੀ। ਦੇਸੀ ਕੂਕਰ ਮੰਮੀ।
ਲੈ ਇੱਧਰ ਵੇਖੋ, ਇੰਜੀਨੀਅਰ ਵੱਡੇ ਦੇਸੀ ਖੋਲ੍ਹਦੇ ਈ ਦੱਸਤਾ
ਆਹੋ। ਦੇਸੀ ਕੂਕਰ ਆ।
ਰੀਨਲ ਆ ਭਰਾਵਾ, ਉੱਤੇ ਮੋਹਰ ਲੱਗੀ ਆ।
ਮੋਹਰ ਲੱਗੀ ISI।
ਹਾਂ।
ISI ਦਾ ਮਾਰਕਾ ਲੱਗਾ ਵਾ।
ਐਵੇਂ ਨਾ ਕਿਸੇ ਨੂੰ ਕਹਿ ਦਿਆ।
ਪੜ੍ਹਾਈ ਕਿਤੇ IFC ਕੀ ਲਿਖਿਆ ਵਾ, ਕੀ?
ISI ਕਿਹਾ ਮੈਂ।
ISI bank ਵਾਲਾ ਕੋਡ ਲੱਗਾ ਉੱਤੇ ਉਹਨਾਂ ਦਾ, ਜਿੱਥੋਂ ਉਹਨਾਂ ਦੇ ਆਇਆ ਕੂਕਰ।
ਲੋਨ ਕਰਾਇਆ ਨਾ ਉੱਥੋਂ, ICI bank ਤੋਂ। ਕੂਕਰ ਲੈਣ ਪਿੱਛੇ ਲੋਨ ਕਰਾ ਲਿਆ ਜੀ। ਲੈ, ਲੈ, ਇਹਨੂੰ ਤੋੜ ਦੇ ਇਹਨੂੰ।
ਹੁਣ ਘੁਲੀ ਚੱਲ ਇੱਥੇ ਈ। ਓ ਫਿੱਟੇ ਮੂੰਹ।
ਕੋਈ ਨਹੀਂ ਹਾਲ, ਸਾਡੇ ਪੱਲੇ ਕੋਈ ਨਹੀਂ ਪਿਆ ਉੱਥੋਂ।
ਲਓ ਜੀ ਬਈ, ਇੰਨੇ ਸਮਾਨ ਵਿੱਚੋਂ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵਲੌਗ ਵੇਖਣ ਲਈ। ਧੰਨਵਾਦ, thank you. ਮਿਲਦੇ ਨੈਕਸਟ ਵਲੌਗ ਦੇ ਵਿੱਚ। ਚੈਨਲ ਸਬਸਕ੍ਰਾਈਬ
ਸਿੱਧੀਆਂ ਪਾਵੇ ਇੱਧਰ, ਸਿੱਧੀਆਂ ਵੀ ਕਰਨ ਤੇ ਪੁੱਠੀਆਂ ਪਾਉਂਦਾ ਰੱਬ।
ਚਲੋ ਅਗਾਂਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਵਾਹ ਜੀ ਵਾਹ।